ਇਹ ਸੁਣਨ ਵਾਸਤੇ ਆ ਗਿਆ ਤੇ ਮੈਂ ਚੰਦ ਲਾਈਨਾਂ ਬੋਲੂੰਗਾ ਤੁਹਾਡੀ ਇੰਟਰੋਡਕਸ਼ਨ ਵਾਸਤੇ ਕਿ ਮੈਂ ਤੁਹਾਡੇ ਕੋਲ ਹਾਜ਼ਰੀ ਲਵਾਉਣ ਆਇਆ। ਦਸਮ ਪਿਤਾ ਨੇ ਕੌਮ ਸਜਾਈ, ਦਸਮ ਪਿਤਾ ਨੇ ਕੌਮ ਸਜਾਈ ਮਰਦ ਦਲੇਰਾਂ ਦੀ। ਜੱਗ ਤੇ ਨੀਲੇ ਨਿਸ਼ਾਨ ਨਾ ਕਿਧਰੇ ਸਿੰਘਾਂ ਸ਼ੇਰਾਂ ਦੀ। ਈਨ ਕਦੇ ਨਾ ਮੰਨਦੇ ਨੇ ਸਿੰਘ ਮਨ ਦੇ ਭਾਣੇ ਨੂੰ। ਦੁਨੀਆ ਸੀਸ ਨਿਵਾਉਂਦੀ ਐ ਤੇਰੇ ਨੀਲੇ ਬਾਣੇ ਨੂੰ।
ਵਾਹ ਜੀ ਵਾਹ, ਵਾਹਿਗੁਰੂ।
ਦੁਨੀਆ ਸੀਸ ਨਿਵਾਉਂਦੀ ਐ ਤੇਰੇ ਨੀਲੇ ਬਾਣੇ ਨੂੰ। ਪੰਜ ਵਿਕਾਰਾਂ ਨੂੰ ਤੇਰਾ ਸਿੰਘ ਪੰਜਾ ਪਾਉਂਦਾ ਏ, ਜਪ ਤਪ ਸੰਜਮ ਨਾਲ ਪੰਜਾਂ ਤੋਂ ਮੁਕਤ ਕਰਾਉਂਦਾ ਏ। ਪੰਜ ਵਿਕਾਰਾਂ ਨੂੰ ਤੇਰਾ ਸਿੰਘ ਪੰਜਾ ਪਾਉਂਦਾ ਏ, ਜਪ ਤਪ ਸੰਜਮ ਨਾਲ ਪੰਜਾਂ ਤੋਂ ਮੁਕਤ ਕਰਾਉਂਦਾ ਏ। ਓੜਪੁਰੀ ਕਹੇ ਬਖਸ਼ੀ ਦਾਤਾ, ਓੜਪੁਰੀ ਕਹੇ ਬਖਸ਼ੀ ਦਾਤਾ ਮਾਣ ਨਿਮਾਣੇ ਨੂੰ। ਦੁਨੀਆ ਸੀਸ ਨਿਵਾਉਂਦੀ ਹੈ ਤੇਰੇ ਨੀਲੇ ਬਾਣੇ ਨੂੰ। ਦੁਨੀਆ ਸੀਸ ਨਿਵਾਉਂਦੀ ਹੈ ਤੇਰੇ ਕੇਸਰੀ ਬਾਣੇ ਨੂੰ।
ਵਾਹ ਜੀ, ਬਹੁਤ ਅੱਛਾ, ਬਹੁਤ ਅੱਛਾ।